ਅੱਜ ਅਸੀਂ ਗੱਲ ਕਰਾਂਗੇ ਜਿਹੜੇ Lifestyle Disease ਹੈ, ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਬਲੱਡ ਪ੍ਰੈਸ਼ਰ ਹੈ, ਥਾਇਰੋਇਡ ਹੈ, ਡਾਇਬੀਟੀਜ਼ ਹੈ, ਇਸ ਤੋਂ ਇਲਾਵਾ ਕਿਡਨੀ ਦੇ ਡਿਜ਼ੀਜ਼ਸ, ਹਾਰਟ ਦੇ ਡਿਜ਼ੀਜ਼ਸ। ਇਹ ਸਾਰੀ ਡਿਜ਼ੀਜ਼ਸ ਸਾਡੀ ਬਾਡੀ 'ਚ ਤਾਂ ਆਉਂਦੇ ਆ ਜਦੋਂ ਸਾਡੀ ਬਾਡੀ ਐਸਿਡਿਕ ਇਨ ਨੇਚਰ ਹੁੰਦੀ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬਾਡੀ ਨੂੰ ਐਲਕਲਾਈਨ ਫੂਡਸ ਦੇਈਏ। ਐਲਕਲਾਈਨ ਜਿਹੜੀ ਬਾਡੀ ਹੋਏਗੀ, ਉਹਦੇ ਵਿੱਚ ਕੋਈ ਵੀ ਡਿਜ਼ੀਜ਼ ਸਰਵਾਈਵ ਨਹੀਂ ਕਰ ਪਾਏਗੀ ਤੇ ਅਸੀਂ ਜ਼ਿਆਦਾ ਹੈਲਦੀ ਰਵਾਂਗੇ। ਕਿਹੜੇ ਫੂਡਸ ਹੈ ਜਿਹੜੇ ਐਲਕਲਾਈਨ ਇਨ ਨੇਚਰ ਹੈ ਤੇ ਸਾਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਨੇ ਚਾਹੀਦੇ ਹੈ? ਸਭ ਤੋਂ ਪਹਿਲੇ ਗੱਲ ਕਰੀਏ ਅਸੀਂ ਹਰੀਆਂ ਸਬਜ਼ੀਆਂ, ਫਲ, ਫਰੂਟ, ਜਿੰਨੇ ਵੀ ਨੇਚਰ ਤੋਂ ਫੂਡਸ ਆਉਂਦੇ ਹੈ, ਜਿਹਦੇ 'ਚ ਫਲ ਵੀ ਹੈ, ਹਰੀਆਂ ਸਬਜ਼ੀਆਂ ਵੀ ਹੈ, ਇਹ ਤੁਸੀਂ ਇਨਕਲੂਡ ਕਰੋਗੇ ਤੇ ਤੁਸੀਂ ਦੇਖੋਗੇ ਤੁਹਾਡੀ ਬਾਡੀ ਐਲਕਲਾਈਨ ਰਹੇਗੀ। ਦੂਸਰਾ, ਕੋਸ਼ਿਸ਼ ਕਰਨੀ ਹੈ ਕੈਫੇਨ ਵਾਲੇ ਫੂਡਸ ਨਹੀਂ ਖਾਣੇ, ਜਿਵੇਂ ਕਿ ਟੀ, ਕਾਫੀ, ਇਹਨਾਂ ਨੂੰ ਤੁਸੀਂ ਅਵੋਇਡ ਕਰਨਾ ਹੈ। ਇਹਦੀ ਜਗ੍ਹਾ ਤੁਸੀਂ ਹਰਬਲ ਟੀ ਲੈ ਸਕਦੇ ਹੋ, ਸਿਨੇਮਨ ਟੀ ਲੈ ਸਕਦੇ ਹੋ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਲਾਈਫ 'ਚੋਂ ਸਟ੍ਰੈਸ ਅਵੋਇਡ ਕਰੀਏ। ਜਿੰਨਾ ਜ਼ਿਆਦਾ ਅਸੀਂ ਸਟ੍ਰੈਸਫੁਲ ਰਵਾਂਗੇ, ਸਾਡੇ ਕੋਰਟੀਸੋਲ ਹਾਰਮੋਨ ਪ੍ਰੋਡਿਊਸ ਹੋਏਗਾ, ਜਿਹੜਾ ਕਿ ਸਾਡੀ ਬਾਡੀ ਨੂੰ ਐਸਿਡਿਕ ਕਰਦਾ ਹੈ ਤੇ ਸਾਡੀ ਐਲਕਲਾਈਨ ਬਾਡੀ ਨਹੀਂ ਰਹਿੰਦੀ ਹੈ। ਇਸ ਵਾਸਤੇ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਮੈਡੀਟੇਸ਼ਨ ਕਰੋ, ਤੁਸੀਂ ਵਾਕ ਕਰੋ, ਐਕਸਰਸਾਈਜ਼ ਕਰੋ, ਕੁਝ ਕਰੋ, ਆਪਣੇ ਮੈਂਟਲ ਸਟ੍ਰੈਸ ਨੂੰ ਰਿਲੈਕਸ ਕਰੋ। ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਸਲੀਪ। ਅਗਰ ਤੁਸੀਂ ਸੌਂਦੇ ਹੋ, ਸੌਣ ਦੇ ਨਾਲ ਸਾਡੀ ਬਾਡੀ ਰਿਲੈਕਸ ਹੁੰਦੀ ਹੈ, ਸਾਡਾ ਇਮਿਊਨ ਸਿਸਟਮ ਬੂਸਟ ਹੁੰਦਾ ਹੈ ਤੇ ਸਾਡੇ ਮੈਟਾਬੋਲਿਜ਼ਮ ਐਕਟੀਵੇਟ ਰਹਿੰਦਾ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਨੀਂਦ ਦੇ ਉੱਤੇ ਵੀ ਧਿਆਨ ਦੇਈਏ। ਇਹ ਸਾਰੇ ਪੁਆਇੰਟਸ ਜਦੋਂ ਅਸੀਂ ਧਿਆਨ ਰੱਖਾਂਗੇ, ਸਾਡੀ ਬਾਡੀ ਐਲਕਲਾਈਨ ਰਹੇਗੀ ਤੇ ਅਸੀਂ ਹੈਲਦੀ ਫੀਲ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਜਿਹੜੇ Lifestyle Disease ਹੈ, ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਬਲੱਡ ਪ੍ਰੈਸ਼ਰ ਹੈ, ਥਾਇਰੋਇਡ ਹੈ, ਡਾਇਬੀਟੀਜ਼ ਹੈ, ਇਸ ਤੋਂ ਇਲਾਵਾ ਕਿਡਨੀ ਦੇ ਡਿਜ਼ੀਜ਼ਸ, ਹਾਰਟ ਦੇ ਡਿਜ਼ੀਜ਼ਸ। ਇਹ ਸਾਰੀ ਡਿਜ਼ੀਜ਼ਸ ਸਾਡੀ ਬਾਡੀ 'ਚ ਤਾਂ ਆਉਂਦੇ ਆ ਜਦੋਂ ਸਾਡੀ ਬਾਡੀ ਐਸਿਡਿਕ ਇਨ ਨੇਚਰ ਹੁੰਦੀ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬਾਡੀ ਨੂੰ ਐਲਕਲਾਈਨ ਫੂਡਸ ਦੇਈਏ। ਐਲਕਲਾਈਨ ਜਿਹੜੀ ਬਾਡੀ ਹੋਏਗੀ, ਉਹਦੇ ਵਿੱਚ ਕੋਈ ਵੀ ਡਿਜ਼ੀਜ਼ ਸਰਵਾਈਵ ਨਹੀਂ ਕਰ ਪਾਏਗੀ ਤੇ ਅਸੀਂ ਜ਼ਿਆਦਾ ਹੈਲਦੀ ਰਵਾਂਗੇ। ਕਿਹੜੇ ਫੂਡਸ ਹੈ ਜਿਹੜੇ ਐਲਕਲਾਈਨ ਇਨ ਨੇਚਰ ਹੈ ਤੇ ਸਾਨੂੰ ਆਪਣੀ ਡਾਈਟ ਦੇ ਵਿੱਚ ਐਡ ਕਰਨੇ ਚਾਹੀਦੇ ਹੈ? ਸਭ ਤੋਂ ਪਹਿਲੇ ਗੱਲ ਕਰੀਏ ਅਸੀਂ ਹਰੀਆਂ ਸਬਜ਼ੀਆਂ, ਫਲ, ਫਰੂਟ, ਜਿੰਨੇ ਵੀ ਨੇਚਰ ਤੋਂ ਫੂਡਸ ਆਉਂਦੇ ਹੈ, ਜਿਹਦੇ 'ਚ ਫਲ ਵੀ ਹੈ, ਹਰੀਆਂ ਸਬਜ਼ੀਆਂ ਵੀ ਹੈ, ਇਹ ਤੁਸੀਂ ਇਨਕਲੂਡ ਕਰੋਗੇ ਤੇ ਤੁਸੀਂ ਦੇਖੋਗੇ ਤੁਹਾਡੀ ਬਾਡੀ ਐਲਕਲਾਈਨ ਰਹੇਗੀ। ਦੂਸਰਾ, ਕੋਸ਼ਿਸ਼ ਕਰਨੀ ਹੈ ਕੈਫੇਨ ਵਾਲੇ ਫੂਡਸ ਨਹੀਂ ਖਾਣੇ, ਜਿਵੇਂ ਕਿ ਟੀ, ਕਾਫੀ, ਇਹਨਾਂ ਨੂੰ ਤੁਸੀਂ ਅਵੋਇਡ ਕਰਨਾ ਹੈ। ਇਹਦੀ ਜਗ੍ਹਾ ਤੁਸੀਂ ਹਰਬਲ ਟੀ ਲੈ ਸਕਦੇ ਹੋ, ਸਿਨੇਮਨ ਟੀ ਲੈ ਸਕਦੇ ਹੋ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਲਾਈਫ 'ਚੋਂ ਸਟ੍ਰੈਸ ਅਵੋਇਡ ਕਰੀਏ। ਜਿੰਨਾ ਜ਼ਿਆਦਾ ਅਸੀਂ ਸਟ੍ਰੈਸਫੁਲ ਰਵਾਂਗੇ, ਸਾਡੇ ਕੋਰਟੀਸੋਲ ਹਾਰਮੋਨ ਪ੍ਰੋਡਿਊਸ ਹੋਏਗਾ, ਜਿਹੜਾ ਕਿ ਸਾਡੀ ਬਾਡੀ ਨੂੰ ਐਸਿਡਿਕ ਕਰਦਾ ਹੈ ਤੇ ਸਾਡੀ ਐਲਕਲਾਈਨ ਬਾਡੀ ਨਹੀਂ ਰਹਿੰਦੀ ਹੈ। ਇਸ ਵਾਸਤੇ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਮੈਡੀਟੇਸ਼ਨ ਕਰੋ, ਤੁਸੀਂ ਵਾਕ ਕਰੋ, ਐਕਸਰਸਾਈਜ਼ ਕਰੋ, ਕੁਝ ਕਰੋ, ਆਪਣੇ ਮੈਂਟਲ ਸਟ੍ਰੈਸ ਨੂੰ ਰਿਲੈਕਸ ਕਰੋ। ਸਭ ਤੋਂ ਇੰਪੋਰਟੈਂਟ ਪੁਆਇੰਟ ਹੈ ਸਲੀਪ। ਅਗਰ ਤੁਸੀਂ ਸੌਂਦੇ ਹੋ, ਸੌਣ ਦੇ ਨਾਲ ਸਾਡੀ ਬਾਡੀ ਰਿਲੈਕਸ ਹੁੰਦੀ ਹੈ, ਸਾਡਾ ਇਮਿਊਨ ਸਿਸਟਮ ਬੂਸਟ ਹੁੰਦਾ ਹੈ ਤੇ ਸਾਡੇ ਮੈਟਾਬੋਲਿਜ਼ਮ ਐਕਟੀਵੇਟ ਰਹਿੰਦਾ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀ ਨੀਂਦ ਦੇ ਉੱਤੇ ਵੀ ਧਿਆਨ ਦੇਈਏ। ਇਹ ਸਾਰੇ ਪੁਆਇੰਟਸ ਜਦੋਂ ਅਸੀਂ ਧਿਆਨ ਰੱਖਾਂਗੇ, ਸਾਡੀ ਬਾਡੀ ਐਲਕਲਾਈਨ ਰਹੇਗੀ ਤੇ ਅਸੀਂ ਹੈਲਦੀ ਫੀਲ ਕਰਾਂਗੇ।